ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪੰਜ ਗਰਾਈ ਕਲਾਂ ਨਾ ਵੀਰੇ, ਪੰਜ ਗਰਾਈ ਕਲਾਂ ਵੀਰੇ ਪਿੰਡ, ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਇਹਨੂੰ ਕੋਟਕਪੂਰਾ ਪੈ ਜਾਂਦੀ ਆ।
ਹਾਂ, ਪੰਜ।
ਤੇ ਬਾਕੀ ਦੀ ਜਾਣਕਾਰੀ ਆਪਾਂ ਵੀਰ ਤੋਂ ਪੁੱਛਦੇ ਹਾਂ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਈ।
ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਪਿੰਡ ਪੰਜ ਗਰਾਈ ਕਲਾਂ ਵੱਡੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ, ਬਾਬਾ ਜੀਵਨ ਨਗਰ, ਮੇਰੇ ਡੈਡੀ ਦਾ ਨਾਮ ਹੈਗਾ ਟੈਣਾ ਮੈਂਬਰ।
ਠੀਕ ਹੋ ਜੀ। ਠੀਕ ਹੋ ਜੀ। ਠੀਕ ਹੋ ਬਾਈ ਜੀ। ਚੈਨਾ ਮੈਂਬਰ ਦੇ ਬਾਈ ਦੇ ਘਰ ਦੋ ਪਸ਼ੂ ਵਿਕਾਊ ਆ। ਤੇ ਬਾਈ ਜੀ, ਆਪਣਾ ਵਪਾਰ ਲੈਣ ਦਾ ਕੰਮ ਆ ਕਿ ਆਪਣੇ ਕੋਲ ਘਰ ਦੇ ਪਸ਼ੂ?
ਇਹਨੇ ਵੀ ਘਰੇ ਹੀ ਰੱਖੇ, ਦੁੱਧ ਤੇ ਲਾਏ।
ਠੀਕ ਹੋ ਜੀ। ਵਪਾਰ ਲੈਣ ਦਾ ਕੰਮ ਨਹੀਂ ਵੀਰੇ, ਘਰ ਦੇ ਪਸ਼ੂ ਵਿਕਾਊ ਆ। ਤੇ ਮੱਝ ਦੀ ਕੀ ਡਿਟੇਲ ਆ ਵੀਰੇ, ਕਿਹੜਾ ਸੂਆ ਸੂਈ ਹੈ?
ਮੱਝ ਨੇ ਬਈ ਤੀਜਾ ਸੂਆ ਸੂਣਾ।
ਇਸ ਵਾਰੀ ਤੀਜਾ ਸੂਆ ਸੂਣਾ।
ਹਾਂ।
ਠੀਕ ਹੋ ਜੀ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਬਈ 10-12 ਦਿਨ ਹੋ ਗਏ।
10-12 ਦਿਨਾਂ ਦੀ ਕੱਚੀ ਹੈ ਵੀਰੇ। ਅਡਰ ਦੀ ਕੁਆਲਿਟੀ ਸ਼ਾਨਦਾਰ ਆ, ਤੁਸੀਂ ਦੇਖ ਸਕਦੇ ਹੋ। ਪਿੱਠ ਪੁੜੇ ਦੀ ਵੀ ਸੋਹਣੀ ਆ, ਮੂੰਹ ਮੱਥੇ ਹੀ ਦੇਖ ਸਕਦੇ ਹੋ ਵੀਰੇ। ਸਿੰਗ ਥੋੜਾ ਜਿਹਾ ਖੁੱਲਾ ਕੱਢ ਲਓ ਵੀਰੇ ਬਾਹਰ, ਆਪਾਂ ਤੋਰਾ ਵਿਖਾ ਦਈਏ ਭਰਾ। ਇੱਕ ਵਾਰੀ ਬਾਈ ਫੇਰ ਦੱਸ ਦਿੰਨੇ ਆ, ਬਾਈਆਂ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰ ਦੇ ਪਸ਼ੂ ਵਿਕਾਊ ਆ। ਤੋਰਾ ਤੁਸੀਂ ਦੇਖ ਸਕਦੇ ਹੋ। 8 ਤੋਂ 10 ਦਿਨਾਂ ਦੀ ਮੱਝ ਕੱਚੀ ਆ ਵੀਰੇ। ਬਾਡੀ ਬਣਤਰ ਦੀ ਸ਼ਾਨਦਾਰ ਆ, ਅਡਰ ਦੀ ਕੁਆਲਿਟੀ ਪਿੱਛੋਂ ਸ਼ਾਨਦਾਰ ਆ, ਵੇਖ ਸਕਦੇ ਹੋ ਤੁਸੀਂ। ਵੀਰ, ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਮੁੱਲ ਬਈ ਦਾ 75,000 ਰੁਪਏ।
ਮੁੱਲ ਇਹਦਾ 75,000 ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ?
ਹੋ ਜੂਗਾ ਬਈ।
ਜਿਹੜਾ ਬਾਈ ਇਹ ਮੁੱਲ ਆ, ਕੋਈ ਫਿਕਸ ਪ੍ਰਾਈਸ ਨਹੀਂ ਬਾਈ, ਮੌਕੇ ਤੇ ਫੁੱਲ ਮਾਣ ਤਾਨ ਕੀਤਾ ਜਾਊਗਾ। ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਬਾਈ ਇਹਨੇ?
ਇਹਨੇ ਬਈ 13 ਕਿਲੋ ਦਿੱਤਾ ਹੈਗਾ।
ਆਪਣੇ ਘਰੇ 13 ਕੁ ਲੀਟਰ ਦੁੱਧ ਦੀ ਬਾਈ ਘਰੇ ਚਵਾਈ ਹੋਈ ਆ।
ਹਾਂ ਘਰੇ।
ਤੇ ਅੱਗੇ ਆ ਜਾਓ, ਆਹ ਨਗ ਦੀ ਕੀ ਡਿਟੇਲ ਆ ਜੀ ਵੈੜ ਦੀ?
ਇਹਨੂੰ ਬਈ 17 ਤਰੀਕ ਤੋਂ 10ਵੇਂ ਮਹੀਨੇ ਤੋਂ ਇਹਨੂੰ ਲੱਗਾ ਵਾ 7ਵਾਂ ਮਹੀਨਾ।
ਠੀਕ ਹੋ ਜੀ।
ਹਾਂਜੀ।
ਸੱਤਵਾਂ ਮਹੀਨਾ ਸ਼ੁਰੂ ਹੋ ਗਿਆ ਬਾਈ?
ਹਾਂ, ਹੋ ਗਿਆ ਬਈ।
ਸੱਤਵਾਂ ਮਹੀਨਾ ਸ਼ੁਰੂ ਹੋ ਗਿਆ। ਤੇ ਇਸ ਟਾਈਮ ਕਿੰਨਾ ਦੁੱਧ ਆ ਜੀ?
ਬਈ ਦੁੱਧ ਇਸ ਵੇਲੇ 2-2 ਕਿਲੋ ਹੀ।
2-2 ਲੀਟਰ ਦੁੱਧ ਹੈਗਾ। ਤੋਕੜ ਗੱਭਣੀ ਕਹਿ ਸਕਦੇ ਹੋ ਬਾਈ।
ਹਾਂਜੀ ਬਈ।
ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਸੋਹਣੀ ਆ। ਥਣਾਂ ਤੁਹਾਨੂੰ ਦਿਖਾ ਦਿੰਨੇ ਆ ਬਾਈ ਜੀ। ਤੇ ਸੱਜਰ ਨੇ ਕਿੰਨਾ ਕੁ ਦੁੱਧ ਪਾਇਆ ਬਾਈ?
ਬਈ ਇਹ ਪਹਿਲਾਂ ਬੰਦੇ ਉਹ ਚਾਰ ਪਾਉਂਦੇ ਸੀ, ਉਹਨਾਂ ਕੋਲ 22-23 ਕਿਲੋ ਦੁੱਧ ਦਿੰਦੀ ਸੀਗੀ ਤੇ ਆਪਾਂ ਚਾਰ ਨਹੀਂ ਪਾਇਆ, ਆਪਣੇ ਕੋਲ 18-19 18-19 ਕਿਲੋ ਦੁੱਧ ਦੇਗੀ।
ਠੀਕ ਹੈ ਬਾਈ ਜੀ। 18-19 ਲੀਟਰ ਦਾ ਦੁੱਧ ਦੇਗੀ। ਠੀਕ ਹੈ ਬਾਈ ਜੀ। ਤੇ ਇਹ ਕਿਹੜਾ ਸੂਆ ਸੂ ਰਹੀ ਹੈ ਵੀਰੇ?
ਇਹ ਵੀਰੇ ਤੀਜਾ ਸੂਆ ਹੀ ਸੂ।
ਤੀਜਾ ਸੂਆ ਇਹ ਸੂ ਰਹੀ ਆ। ਕੱਢ ਲਓ ਬਾਹਰ ਬਾਈ, ਆਪਾਂ ਇਹਦਾ ਵੀ ਤੋਰਾ ਵਿਖਾ ਦਈਏ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ, ਕ੍ਰਾਸ ਬਰੀਡ ਚ ਆ।
20-22 ਲੀਟਰ ਦੁੱਧ ਦੀ ਕੰਪੈਸਿਟੀ ਸੀ ਬਾਈਆਂ ਕੋਲ, 18-19 ਲੀਟਰ ਦੁੱਧ ਬਾਈਆਂ ਨੇ ਚਵਾਈ ਕੀਤੀ ਆ ਘਰੇ। ਇਸ ਟਾਈਮ 7 ਮਹੀਨਿਆਂ ਦੀ ਗੱਭਣ ਆ ਵੀਰੇ, 4 ਲੀਟਰ ਦੁੱਧ ਦੇ ਰਹੀ ਆ ਇਸ ਟਾਈਮ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਜੀ 35,000।
ਇਹਦਾ ਮੁੱਲ 35 ਰੋਜ਼ ਬਾਈ ਜੀ ਮਾਨਤਾਨ ਬਾਈ ਜੋ ਆ ਵੀ ਮੁੱਲ ਆ, ਕੋਈ ਫਿਕਸ ਪ੍ਰਾਈਸ ਨਹੀਂ, ਮਾਨਤਾਨ ਪੂਰਾ ਕੀਤਾ ਜਾਊਗਾ।
ਹੋ ਜੂਗਾ ਜੀ।
ਤੇ ਕੰਟੈਕਟ ਨੰਬਰ ਕਨਫਰਮ ਕਰ ਦਿਓ ਭਰਾ ਆਪਣਾ।
95179 21715।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।